ਦੁੱਧ ਦੀ ਚੁਆਈ 'ਚ ਪਹਿਲਾ ਇਨਾਮ ਪ੍ਰਿਤਪਾਲ ਸਿੰਘ, ਨਵਾਂ ਸ਼ਹਿਰ, HF ਗਾਂ। ਦੁੱਧ ਦੀ ਜਿਹੜੀ ਇਹ ਚੁਆਈ ਹੈ 71 ਲੀਟਰ 750 ਗ੍ਰਾਮ ਜੀ। ਬਹੁਤ ਬਹੁਤ ਵਧਾਈਆਂ। ਇਹਨਾਂ ਨੂੰ ਸਨਮਾਨਿਤ ਕਰ ਰਹੇ ਨੇ ਸਾਡੇ ਡੀਡੀ ਸ਼ਰਮਾ, ਪਿਹੋਵਾ ਬੀਜੇਪੀ ਦੇ ਹਲਕੇ, ਪਿਹੋਵਾ ਹਲਕੇ ਦੇ ਬੀਜੇਪੀ ਦੇ ਪ੍ਰਧਾਨ ਸਰਦਾਰ ਡੀਡੀ ਸ਼ਰਮਾ ਜੀ, ਸ਼੍ਰੀ ਡੀਡੀ ਸ਼ਰਮਾ ਜੀ।
नहीं, नहीं भाई, नहीं चलेगा।
ਬਹੁਤ ਬਹੁਤ ਵਧਾਈਆਂ। ਇਹ ਦੋ ਤਿੰਨ ਗਾਵਾਂ ਸਨ, ਸਾਡੇ ਵਾਸਤੇ ਸਾਰੀਆਂ ਹੀ ਫਸਟ ਨੇ। ਕਿਉਂ ਫੈਸਲਾ ਜਿਹੜਾ ਹੈ ਫਿਰ ਫਸਟ, ਸੈਕੰਡ, ਵਨ ਕਰਨਾ ਪੈਂਦਾ ਹੈ। ਤਿੰਨੇ ਗਾਵਾਂ ਦਾ 250-250 ਗ੍ਰਾਮ ਦਾ ਦੁੱਧ ਦਾ ਫਰਕ ਪਿਆ ਜੀ। ਤਿੰਨੇ ਗਾਵਾਂ ਹੀ ਸਾਡੇ ਵਾਸਤੇ ਫਸਟ ਨੇ। ਬਹੁਤ ਬਹੁਤ ਧੰਨਵਾਦ ਵੀਰਾਂ ਦਾ ਜਿਨ੍ਹਾਂ ਨੇ ਕੰਪੀਟੀਸ਼ਨ ਲੜਿਆ।
ਚਲੋ ਆਜੋ, ਹੁਣ ਆਪਾਂ ਝੋਟੇ ਵੱਲ ਚੱਲਦੇ ਹਾਂ।
ਪਬਲਿਕ ਨੂੰ ਬੇਨਤੀ ਹੈ ਵੀ ਥੋੜਾ ਜਿਹਾ ਪਿੱਛੇ ਹਟ ਜਾਓ, ਕਿਉਂ ਫੋਟੋਆਂ ਵੀ ਖਿੱਚਣੀਆਂ ਨੇ, ਇਨਾਮ ਵੀ ਦੇਣੇ ਨੇ, ਫਿਰ ਜਿਹੜੇ ਫੋਟੋਗ੍ਰਾਫਰ ਨੇ ਉਹ ਵੀ।
ਸੋ ਜਿੱਥੇ ਝੋਟਿਆਂ ਦਾ ਮੁਕਾਬਲਾ ਚੱਲਦਾ ਹੈ, ਉੱਥੇ ਡੀਡੀ ਸਾਹਿਬ ਪਹੁੰਚੇ ਹਨ। ਉਹਨਾਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ।
ਬੈੜੀਆਂ ਲੈ ਚਲੋ।
ਦੋ ਦੰਦ ਫਸਟ ਅਗਰਦੀਪ ਸਿੰਘ, ਪਲੀਆ ਖੁਰਦ, ਬਹੁਤ ਬਹੁਤ ਵਧਾਈ ਵੀਰ ਨੂੰ। ਫਸਟ ਇਨਾਮ ਹੀਰੋ ਡੀਲੈਕਸ ਮੋਟਰਸਾਈਕਲ। ਦੋ ਦੰਦ ਪਹਿਲਾ ਇਨਾਮ ਅਗਰਦੀਪ, ਪਲੀਆ ਖੁਰਦ, 56 ਲੀਟਰ 400 ਗ੍ਰਾਮ, 467 ਗ੍ਰਾਮ। ਇੰਡੀਆ ਦਾ ਰਿਕਾਰਡ ਹੈ ਜੀ ਇਹ ਦੋ ਦੰਦ ਚ। ਇਨਾਮ ਚ ਹੀਰੋ ਡੀਲੈਕਸ ਮੋਟਰਸਾਈਕਲ। ਇਹਨਾਂ ਵੀਰਾਂ ਨੇ ਇੱਕ ਹੋਰ ਇਨਾਮ ਜਰਸੀ 'ਚ ਵੀ ਮੋਟਰਸਾਈਕਲ ਜਿੱਤਿਆ। ਬਹੁਤ ਬਹੁਤ ਵਧਾਈ ਦੇ ਪਾਤਰ ਨੇ ਵੀਰ।
ਹਾਂਜੀ, ਇੱਧਰ ਦੇਖ ਕੇ ਸਾਰੇ।
ਜਰਸੀ ਅਡਲਟ 'ਚ
ਵੀਰੇ, ਨਾਲ ਨਾਲ ਹੋ ਜਾਓ ਯਾਰ।
ਪਹਿਲਾ ਇਨਾਮ ਅਗਰਦੀਪ, ਪਲੀਆ ਖੁਰਦ, 42 ਲੀਟਰ 750 ਗ੍ਰਾਮ ਦੁੱਧ। ਇਹਨਾਂ ਨੂੰ ਵੀ ਪਹਿਲਾ ਇਨਾਮ ਡੀਲੈਕਸ ਮੋਟਰਸਾਈਕਲ। ਬਹੁਤ ਬਹੁਤ ਵਧਾਈ। PDFA Haryana 'ਚ ਪਾਰਟੀਸਪੇਟ ਕਰਨ ਵਾਲੇ ਸਾਰੇ ਹੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਨੇ ਇੰਨੀ ਮਿਹਨਤ ਕੀਤੀ ਹੈ ਦਿਨ ਰਾਤ।
ਫੜਾ ਦੇ। ਆਜੋ ਜੀ, ਬਾਈ ਜੀ, ਆਓ।
ਆਜੋ ਵੀ ਆਜੋ। ਆਜੋ, ਆਜੋ ਭਾਈ,
ਧੱਕਾ ਨਾ ਮਾਰੋ ਯਾਰ, ਧੱਕਾ ਨਾ ਮਾਰੋ। ਥੋੜਾ ਥੋੜਾ ਖੁੱਲੇ ਖੁੱਲੇ ਹੋ ਜਾਓ ਯਾਰ। ਹਾਂਜੀ। ਹਾਂਜੀ, ਥੋੜਾ ਜਿਹਾ ਖੁੱਲੇ ਖੁੱਲੇ ਹੋ ਜਾਓ, ਥੋੜਾ ਜਿਹਾ। ਹਾਂ, ਬਸ ਠੀਕ ਹੈ। ਹਾਂਜੀ, ਇੱਧਰ ਦੇਖਿਓ ਸਾਰੇ। ਵੀਰ ਜੀ, ਇੱਧਰ ਕਹਿਓ ਭਾਜੀ।
तीन ਫੜਾ ਦੀ ਚਾਬੀ, ਤਿੰਨ ਫੜਾ ਤੀ ਚਾਬੀ।
ਸਵਾਦ ਆ ਗਿਆ।
ਇੱਕ ਮਿੰਟ, ਇੱਕ ਮਿੰਟ ਵੇਟ ਕਰਿਓ।
ਮੁਰ੍ਹਾ ਦੇ ਵੱਡੇ ਬੁੱਲਾਂ ਦਾ ਮੁਕਾਬਲਾ ਬਹੁਤ ਵਧੀਆ, ਬਹੁਤ ਕੰਪੀਟੀਸ਼ਨ ਫਸਿਆ ਹੋਇਆ ਹੈ, ਬੁੱਲ ਵੀ ਬਹੁਤ ਨੇ। ਉਹਨਾਂ ਨੂੰ ਦੇਖਦੇ ਹੋਏ, ਜੱਜਿੰਗ ਕਰਦੇ ਹੋਏ, ਕਿਹੜਾ ਪਹਿਲੇ ਨੰਬਰ ਤੇ ਆਉਂਦਾ ਹੈ, ਕਿਹੜਾ ਦੂਜੇ ਤੇ ਆਉਂਦਾ ਹੈ, ਕਿਹੜਾ ਤੀਜੇ ਤੇ ਆਉਂਦਾ ਹੈ, ਕਿਹੜਾ ਚੌਥੇ ਤੇ ਆਉਂਦਾ ਹੈ, ਇਹ ਤਾਂ ਟਾਈਮ ਦੱਸੇਗਾ। ਲੇਕਿਨ ਸਾਰਿਆਂ ਨੇ ਕੋਸ਼ਿਸ਼ ਪੂਰੀ ਕੀਤੀ ਹੈ, ਵਾਹ ਪੂਰੀ ਪਾਈ ਹੈ। ਸੋ ਨਸਲ ਦੇ ਵਿੱਚ ਕੋਈ ਫਰਕ ਨਹੀਂ, 19-21 ਦਾ ਕੋਈ ਥੋੜਾ ਬਹੁਤਾ, ਕਿਉਂਕਿ ਜਿਹੜਾ ਰਿੰਗ 'ਚ ਆ ਗਿਆ, ਉਹ ਜਿੱਤ ਗਿਆ। ਜੇ ਰਿੰਗ 'ਚ ਆਉਣਾ ਹੀ ਬੜੀ ਵੱਡੀ ਗੱਲ ਹੈ। ਸੋ ਸਾਰੇ ਕਿਸਾਨ ਵੀਰਾਂ ਨੇ ਬਹੁਤ ਵਧੀਆ ਝੋਟੇ ਲਿਆ ਕੇ ਰਿੰਗ 'ਚ ਦਰਸ਼ਕਾਂ ਵਾਸਤੇ ਖੜੇ ਕੀਤੇ ਨੇ। ਬਹੁਤ ਬਹੁਤ ਧੰਨਵਾਦ।
ਅੰਕਲ ਜੀ।
ਮਾਰਵਾੜੀ ਵੱਡੇ ਘੋੜੇ ਰਿੰਗ 'ਚ ਲੈ ਆਓ ਜੀ। ਜਜਿੰਗ ਸ਼ੁਰੂ ਹੋ ਗਈ ਹੈ ਜੀ, ਫਿਰ ਨਾ ਕਿਹਾ ਜੇ ਜੀ।
ਜਸਪਾਲ ਢਿੱਲੋਂ ਮਿਲਕ ਬਰੀਡ 'ਚ ਜੋ ਗਾਂ ਫਸਟ ਆਈ ਹੈ, ਉਹ ਵੀ ਅੱਗੇ ਆ ਜਾਏ।
ਕੋਈ ਨਾ।
ਲਾਈਟਾਂ ਆ ਜਾ ਜੀ, ਘੋੜਿਆਂ
ਸਾਰੇ ਇੱਕ ਵਾਰ ਇੱਧਰ ਵੇਖਿਓ ਪਹਿਲਾਂ ਭਾਜੀ, ਇੱਕ ਵਾਰ ਸਾਰੇ ਇੱਧਰ ਵੇਖਿਓ।
ਹਾਂਜੀ,
ਜਿਹੜਾ ਮਿਲਕ ਬਰੀਡ ਦੇ ਵਿੱਚ ਅਡਲਟ ਗਾਂ ਫਸਟ ਪ੍ਰਾਈਜ਼ ਜਸਪਾਲ ਸਿੰਘ ਜੀ ਢਿੱਲੋਂ ਮਾਨਸਾ ਤੋਂ। ਆ ਮੋਟਰਸਾਈਕਲ ਦੀ ਚਾਬੀ ਫੜੋ ਜੀ, ਅੱਗੇ ਫੋਟੋ ਲਗਾਓ। ਪ੍ਰਧਾਨ ਜੀ, ਫੜੋ ਮੋਟਰਸਾਈਕਲ ਦੀ ਚਾਬੀ।